ਹਾਂਜੀ ਪ੍ਰਧਾਨ ਜੀ, ਆਪਣਾ ਜਿਹੜਾ ਪੰਜ ਤਰੀਕ ਦਾ ਧਰਨਾ ਆ, ਪੰਜ ਅਗਸਤ ਦਾ, ਉਸ ਬਾਰੇ ਜਾਣਕਾਰੀ ਦਿਓ ਜੀ।
ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਲਗਾਤਾਰ ਪੰਜਾਬ ਦੀ ਸਰਕਾਰ ਦੇ ਵਿਰੁੱਧ ਸੰਘਰਸ਼ ਕੀਤਾ ਜਾ ਰਿਹਾ ਤੇ ਸਰਕਾਰ ਨਾਲ ਮੀਟਿੰਗਾਂ ਦਾ ਜਿਹੜਾ ਦੌਰ ਹੈ, ਪਿਛਲੇ ਸਮੇਂ ਦੇ ਵਿੱਚ ਬੋਰਡ ਦੀ ਮੈਨੇਜਮੈਂਟ ਦੇ ਨਾਲ ਤੇ ਸਰਕਾਰ ਦੇ ਨੁਮਾਇੰਦੇ ਨਾਲ ਤੇ ਸਰਕਾਰ ਨਾਲ ਮੀਟਿੰਗ ਵੀ ਹੋਈ ਹੈ, ਜਿਹਦੇ ਵਿੱਚ ਆਊਟਸੋਰਸਡ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਸ਼ਾਮਲ ਕਰਨ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਨ, ਹਾਦਸਾ ਪੀੜਤ ਪਰਿਵਾਰਾਂ ਨੂੰ ਪੱਕੀ ਨੌਕਰੀ ਪੈਨਸ਼ਨ ਦੀ ਗਰੰਟੀ ਕਰਨ, ਨਿੱਜੀਕਰਨ ਦੀ ਨੀਤੀ ਨੂੰ ਜਿਹੜਾ ਹੈ ਉਹ ਮੁੱਢਲੀ ਤੌਰ ਤੇ ਰੱਦ ਕਰਨ, ਕਿਉਂਕਿ ਬਿਜਲੀ ਅਦਾਰੇ ਦੇ ਅੰਦਰ ਤੇ ਕਿਸੇ ਵੀ ਖੇਤਰ ਅੰਦਰ ਨਿੱਜੀਕਰਨ ਦੀ ਜਿਹੜੀ ਨੀਤੀ ਹੈ ਉਹ ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਲਗਾਤਾਰ ਜਿਹੜੀ ਹੈ ਉਹ ਲਾਗੂ ਕਰ ਰਹੀ ਹੈ। ਇਸ ਕਰਕੇ ਜਿਹੜੇ ਇਸ ਨਿੱਜੀਕਰਨ ਦੀ ਮਾਰ ਹੇਠ ਮਰ ਰਹੇ ਆ ਉਹ ਸੀਐਚਬੀ ਕਾਮੇ, ਜਿਨ੍ਹਾਂ ਨਾਲ ਲਗਾਤਾਰ ਬਿਜਲੀ ਦਾ ਕਰੰਟ ਲੱਗਣ ਕਾਰਨ ਹਾਦਸੇ ਹੋ ਰਹੇ ਹੈਗੇ ਆ, ਉਹਨਾਂ ਦੀਆਂ ਜਾਨਾਂ ਜਾ ਰਹੀਆਂ, ਕੋਈ ਅਪੰਗ ਹੋ ਰਿਹਾ। ਇਸ ਕਰਕੇ ਉਹ ਲਗਾਤਾਰ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਸਰਕਾਰ ਦੇ ਵਿਰੁੱਧ ਸੰਘਰਸ਼ ਵੀ ਕਰ ਰਹੇ ਹੈਗੇ ਆ। ਇਸ ਕਰਕੇ ਜੋ ਸਰਕਾਰ ਨਾਲ ਮੀਟਿੰਗਾਂ ਹੋਈਆਂ, ਸਰਕਾਰ ਨੇ ਹਾਂ ਪੱਖੀ ਹੁੰਗਾਰਾ ਭਰਿਆ, ਬੋਰਡ ਨੇ ਹਾਂ ਪੱਖੀ ਹੁੰਗਾਰਾ ਭਰਿਆ। ਇਸ ਕਰਕੇ ਉਸ ਗੱਲ ਨੂੰ ਇੰਪਲੀਮੈਂਟ ਕਰਾਉਣ ਵਾਸਤੇ, ਲਾਗੂ ਕਰਾਉਣ ਵਾਸਤੇ ਅਸੀਂ ਜੂਝ ਰਹੇ ਹਾਂ। ਲਗਾਤਾਰ ਉਹ ਕਹਿ ਦਿੰਦੇ ਆ ਵੀ ਅਸੀਂ ਕਰਾਂਗੇ, ਹੁਣ ਵੀ ਉਹਨਾਂ ਨੇ ਕਿਹਾ ਅਸੀਂ ਕਰਾਂਗੇ, ਡਿਪਾਰਟਮੈਂਟ ਦੇ ਵਿੱਚ ਕਿਸ ਤਰ੍ਹਾਂ ਸ਼ਾਮਲ ਕਰਦੇ ਆ, ਪਰ ਸਾਡਾ ਇਹ ਵੀ ਕਦੋਂ ਕਰਦੇ ਆ, ਕਿਉਂਕਿ ਇਹ ਗੱਲ ਸਾਢੇ ਤਿੰਨ ਸਾਲ ਤੋਂ ਇਹ ਸਰਕਾਰ ਨੂੰ ਹੋ ਗਏ, ਚਾਰ ਸਾਲ ਟੱਪਣ ਵਾਲੇ ਹੋ ਗਏ। ਇਸੇ ਤਰ੍ਹਾਂ ਦੂਜੀਆਂ ਸਰਕਾਰਾਂ ਨੇ ਵੀ ਲਾਰੇ ਲੱਪੇ ਲਾਏ ਹੈਗੇ। ਇਸ ਕਰਕੇ ਸਾਡਾ ਜਿਹੜਾ ਡਾਟਾ ਸੀਗਾ ਉਹ ਵੀ ਅਸੀਂ ਸਬਮਿਟ ਕਰਤਾ, ਉਹਨਾਂ ਨੇ ਵੀ ਆਪਦਾ ਡਾਟਾ ਡੂਟਾ ਇਕੱਠਾ ਕਰਵਾ ਲਿਆ। ਇਸ ਕਰਕੇ ਸਾਡਾ ਇਹ ਹੈ ਕਿ ਸਾਨੂੰ ਸਿੱਧਾ ਵਿਭਾਗ ਦੇ ਅੰਦਰ ਸ਼ਾਮਲ ਕਰਕੇ ਜਿਹੜੀਆਂ ਠੇਕੇਦਾਰ ਨਵੀਆਂ ਕੰਪਨੀਆਂ ਆਈਆਂ, ਜਿਹੜੀਆਂ ਪਿਛਲੀਆਂ ਕੰਪਨੀਆਂ ਸੀਗੀਆਂ, ਧਨਾਢ ਕੰਪਨੀਆਂ ਸੀਗੀਆਂ, ਉਹ ਵੀ ਲੁੱਟ ਕਰ ਗਈਆਂ ਤੇ ਜਿਹੜੀਆਂ ਮੌਜੂਦਾ ਕੰਪਨੀਆਂ ਆਈਆਂ ਉਹ ਵੀ ਲੁੱਟ ਕਰਨ ਵਾਸਤੇ ਉਹਨਾਂ ਦਾ ਵੀ ਰਾਹ ਇੱਕ ਖੋਲ੍ਹਿਆ ਹੈਗਾ। ਇਸ ਕਰਕੇ ਸਾਡੀ ਇਹ ਮੰਗ ਹੈ ਕਿ ਕੰਪਨੀ ਨੂੰ ਬਾਹਰ ਕੱਢ ਕੇ ਸਿੱਧਾ ਕੰਮ ਨੂੰ ਵਿਭਾਗ ਦੇ ਵਿੱਚ ਸ਼ਾਮਲ ਕਰਨ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਨ, ਹਾਦਸਾ ਪੀੜਤ ਲਈ ਪੱਕੀ ਨੌਕਰੀ ਪੈਨਸ਼ਨ ਦੀ ਗਰੰਟੀ ਕਰਨ, ਨਿੱਜੀਕਰਨ ਦੀ ਨੀਤੀ ਨੂੰ ਲਾਗੂ ਰੱਦ ਕਰਨ। ਇਸ ਗੱਲ ਲਈ ਅਸੀਂ ਜੂਝ ਰਹੇ ਹਾਂ, ਲੜ ਰਹੇ ਹਾਂ। ਹੁਣ ਅਸੀਂ ਐਕਸ਼ਨ ਕੀਤਾ ਕਿ ਪੰਜ ਤਰੀਕ ਨੂੰ ਬਿਜਲੀ ਮੰਤਰੀ ਦੀ ਜਿਹੜੀ ਕੋਠੀ ਹੈ ਉਸ ਦਾ ਘਿਰਾਓ ਰੱਖਿਆ, ਉਹਦੇ ਧਰਨਾ ਪ੍ਰਦਰਸ਼ਨ ਰੱਖਿਆ। ਇਸ ਕਰਕੇ ਮੈਂ ਪੰਜਾਬ ਦੇ ਸਮੂਹ ਸੀਐਚਬੀ, ਸੀਐਚਡਬਲਿਊ ਕਾਮਿਆਂ ਨੂੰ ਅਪੀਲ ਕਰਾਂਗਾ ਕਿ ਪੰਜ ਅਗਸਤ ਪੰਜ ਅਗਸਤ ਨੂੰ ਮੁਕੰਮਲ ਹੜਤਾਲ ਕਰਕੇ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਪੁੱਜਣਾ। ਇਹ ਸਾਰੇ ਸਾਥੀ ਨੂੰ ਬੇਨਤੀ ਕਰਨੀ ਹੈ। ਆਪਣਾ ਪਹਿਲਾਂ ਹੀ ਫੈਸਲਾ ਹੋਇਆ, ਜਿਹਦਾ ਨੋਟਿਸ ਵੀ ਸਰਕਾਰ ਨੂੰ ਵੀ ਤੇ ਬੋਰਡ ਨੂੰ ਵੀ ਆਪਾਂ ਭੇਜਿਆ ਹੋਇਆ। ਇਸ ਕਰਕੇ ਸਾਰੇ ਸਾਥੀ ਇਸ ਗੱਲ ਦੀ ਤਿਆਰੀ ਕਰਨ। ਕੋਈ ਗੱਲਬਾਤ ਆਉਂਦੀ ਹੈ, ਸਰਕਾਰ ਕੀ ਲੈ ਕੇ ਆਉਂਦੀ ਹੈ, ਉਹ ਤੁਹਾਡੇ ਅੱਗੇ ਆਪਾਂ ਜ਼ਰੂਰ ਰੱਖਾਂਗੇ, ਪਰ ਅੱਜ ਦੀ ਘੜੀ ਪੰਜ ਅਗਸਤ ਵੀਹ ਸੌ ਪੱਚੀ ਦਾ ਪ੍ਰੋਗਰਾਮ ਜ਼ੋਰ ਨਾਲ ਆਪਾਂ ਉਹਨੂੰ ਲਾਗੂ ਕਰਨਾ ਤੇ ਬਿਜਲੀ ਮੰਤਰੀ ਦੀ ਰਿਹਾਇਸ਼ ਦੇ ਅੱਗੇ ਪੁੱਜਣਾ। ਇਹਨਾਂ ਦੀ ਤਿਆਰੀ ਦੇ ਵਿੱਚ ਸਾਰੇ ਸਾਥੀ ਜੁਟ ਜਾਣ ਜੁਟ ਜਾਣ। ਇਸ ਕਰਕੇ ਸਾਰੇ ਸਾਥੀ ਆਪਦੀ ਤਿਆਰੀ ਦੇ ਵਿੱਚ ਆਉਣ, ਪਰਿਵਾਰਾਂ ਸਮੇਤ ਆਉਣ, ਬੱਚਿਆਂ ਸਮੇਤ ਆਉਣ ਤੇ ਤਿਆਰੀ ਪੂਰੀ ਮੁਕੰਮਲ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।